ਮਹੰਤ ਮਹਾਰਾਜ ਨੂੰ ਮਹਾਰਾਜ ਜੀ ਨੇ ਇਹੀ ਕੁਛ ਕਿਹਾ ਸੀ।
ਅੱਛਾ ਜੀ।
ਜਦ ਪੜ੍ਹਾਈ ਪੂਰੀ ਹੋ ਗਈ, ਕੁੜਤਾ ਪਲਾਈ ਕਹਿੰਦੇ ਕਰਵਾਤਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ।
ਜੀ। ਜੀ।
ਕਹਿੰਦੇ ਮੈਂ ਅੰਗੀਠੀ 'ਤੇ ਬੈਠਾ ਰੋਟੀਆਂ ਬਣਾਉਂਦਾ ਸੀ ਇੱਥੇ। ਹੁਣ ਮਹਾਰਾਜ ਮੈਂ ਗੋਲ ਜਿਹੀ ਰੋਟੀ ਬਣਾਉਂਦਾ ਹੁੰਦੇ, ਥਾਲੀ ਦੇ ਵਿੱਚ ਰੱਖਿਆ ਤੌਲੀਆ, ਉਹਦੇ 'ਤੇ ਫਿਰ ਰੋਟੀ ਰੱਖ ਕੇ ਉੱਪਰੋਂ ਐਂ ਮੋੜ ਦੇਣੀ, ਗੇਂਦ ਜਿਹੀ ਹੁੰਦੀ ਸੀ ਇਹ ਬਣਾਉਂਦੇ ਹੁੰਦੇ।
ਹਾਂਜੀ, ਇਸ ਤਰ੍ਹਾਂ ਕਰਕੇ।
ਇੱਕ ਜਣਾ ਨਾਲ ਜਾ ਕੇ ਛਕਾਉਂਦਾ ਸੀ, ਜਾਂ ਛਕ ਲੈਣੀ ਉਦੋਂ ਫਿਰ ਜਿਹੜਾ ਇੱਕ ਦੋ ਉਹਨੇ ਬਣਾ ਦੇਣੀ।
ਜੀ। ਜੀ।
ਮੈਂ ਰੋਟੀ ਬਣਾਉਂਦਾ, ਕਹਿੰਦੇ ਮੇਰੇ ਕੋਲ ਡਾਕੀਏ ਨੇ ਲੈ ਕੇ ਚਿੱਠੀ ਰੱਖਤੀ।
ਜੀ।
ਕਹਿੰਦੇ ਮੈਂ ਉੱਥੇ ਰੋਟੀ ਬਣਾਉਂਦੀ ਦੇਖੀ ਵੀ ਬੈਂਕ ਵਾਲਿਆਂ ਦੀ ਹੈ, ਅਪਾਇੰਟਮੈਂਟ ਲੈਟਰ ਹੈ।
ਹੂੰ।
ਲੰਗਰ ਮਹਾਰਾਜ ਨੇ ਛਕ ਲਿਆ, ਬਾਅਦ ਦੇ ਵਿੱਚ ਜਦ ਵਿਹਲੇ ਹੋ ਗਏ, ਮੈਂ ਕਿਹਾ ਚਿੱਠੀ ਲਿਆ ਕੇ ਉਹਨਾਂ ਚਰਨਾਂ 'ਚ ਰੱਖਤੀ।
ਜੀ।
ਮੈਂ ਮਹਾਰਾਜ ਕਹਿਣ ਲੱਗੇ ਕੀ ਆ ਭਾਈ? ਕਹਿੰਦਾ ਮੈਂ ਕਿਹਾ ਮਹਾਰਾਜ ਜੀ ਇਹ ਤਾਂ ਆਪ ਹੀ ਜਾਣਦੇ ਹੋ, ਕਿਉਂਕਿ ਮੇਰੀ ਚਿੱਠੀ ਹੁੰਦੀ ਮੇਰੇ ਘਰ ਜਾਂਦੀ, ਉਹਨੇ ਕੀ ਪਤਾ ਮੈਂ ਕੁਟੀਆ ਰਹਿਣਾ, ਜੇ ਇੱਥੇ ਆਈ ਹੈ ਤਾਂ ਖੇਡ ਆਪ ਜੀ ਦਾ ਵਰਤਿਆ ਕੋਈ।
ਜੀ। ਜੀ। ਹਾਂਜੀ। ਜੀ।
ਕਹਿੰਦੇ ਕੀ ਕਹਿੰਦੇ ਨੇ? ਕਹਿੰਦੇ ਮੈਂ ਕਿਹਾ ਮਹਾਰਾਜ ਜੀ ਨੇ 6 ਦਿਨ ਨੂੰ ਕਿਹਾ ਮੈਨੂੰ ਰੱਖ ਲਿਆ, ਵੀ 6 ਦਿਨ ਨੂੰ ਇਹ ਤਰੀਕ ਨੂੰ ਹਾਜ਼ਰ ਹੋਣਾ, 6 ਦਿਨ ਨੇ ਉਹ 'ਚ।
ਜੀ। ਜੀ।
ਮੈਂ ਕਿਹਾ ਜਾਣਾ ਭਾਈ ਫਿਰ।
ਜੀ।
ਮੈਂ ਕਿਹਾ ਮਹਾਰਾਜ ਜੀ ਆਪਦੇ ਪਵਿੱਤਰ ਚਰਨਾਂ ਦੀ ਨੌਕਰੀ ਮਿਲੇ, ਮੇਰਾ ਚਿੱਤ ਨਹੀਂ ਕਰਦਾ, ਇਹੀ ਨੌਕਰੀ ਬਖਸ਼ ਰੱਖੋ।
ਜੀ। ਜੀ।
ਕਹਿੰਦੇ ਤੇਰੀ ਗੱਲ ਆਪਣੇ ਥਾਂ ਠੀਕ ਹੋਊ, ਪਰ ਸਾਡੀ ਗੱਲ ਸੁਣ ਲੈ, ਤਾਂ ਜਾਣਾ, ਪਰ ਜਾਣਾ ਸਾਨੂੰ ਮਿਲ ਕੇ ਹੈ।
ਜੀ।
ਉਹ ਦਿਨ ਚਾਰ ਉੱਥੇ ਲੰਘ ਗਏ। ਜਿਹੜੇ ਦਿਨ ਚਿੱਠੀ ਬੁਲਾਇਆ ਸੀ ਉਹਨਾਂ ਨੇ, ਮਹਾਰਾਜ ਦੀ ਸੇਵਾ ਕੀਤੀ, ਲੰਗਰ ਛਕਾਇਆ।
ਜੀ।
ਮੈਂ ਜਾ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਅੱਜ ਉਹਨਾਂ ਨੂੰ ਬੁਲਾਇਆ ਸੀ।
ਜੀ।
ਕਹਿੰਦੇ ਠੀਕ ਆ ਜਾਣਾ, ਸਾਡੀ ਗੱਲ ਸੁਣ ਲੈ, ਤਿੰਨ ਗੱਲਾਂ ਦਾ ਧਿਆਨ ਰੱਖਣਾ।
ਜੀ।
ਤੇਤੋਂ ਜਿਹੜਾ ਵੱਡਾ ਅਫਸਰ ਹੈ ਉਹਦਾ ਮੁਕਾਬਲਾ ਨਹੀਂ ਕਰਨਾ, ਜੋ ਕਹਿੰਦਾ ਉਹ ਕਰਨਾ।
ਠੀਕ ਹੈ ਜੀ।
ਫਿਰ ਤਾਂ ਨਖਰਾ ਹੋ ਗਿਆ, ਅਫਸਰ ਨਾਲ ਗੱਲ ਕਰਨ ਦਾ ਕੀ ਮਤਲਬ?
ਜੀ।
ਉਹ ਜੋ ਕਹਿੰਦਾ ਤੂੰ ਉਹ ਕਰਨਾ, ਇੱਕ ਗੱਲ। ਦੂਜੀ, ਤੈਨੂੰ 1 ਰੁਪਈਆ ਤਨਖਾਹ ਦਿੰਦੇ ਨੇ, ਕੰਮ ਤੂੰ 1.25 ਰੁਪਈਏ ਦਾ ਕਰਨਾ।
ਜੀ।
ਦੋ ਗੱਲਾਂ। ਤੀਜੀ, ਤੈਨੂੰ ਦੇਸ਼ ਦੇ ਕਿਸੇ ਕੋਨੇ ਦੇ ਵਿੱਚ ਰੱਖਣ ਤਾਂ ਬਦਲੀ ਦੀ ਅਰਜ਼ੀ ਨਹੀਂ ਦੇਣੀ ਹੈ, ਫਿਰ ਤਾਂ ਨਖਰਾ ਹੋ ਗਿਆ, ਮਾਲਕਾਂ ਦੀ ਮਰਜ਼ੀ ਕਿਤੇ ਰੱਖਣ।
ਜੀ। ਜੀ।
ਉਹ ਫੇਰ ਸਤਪਾਲ ਸਿੰਘ ਆਪਣਾ ਹੁੰਦਾ ਸੀ, ਉਹਦੀ ਸੀ ਪੰਜਾਬ ਨੈਸ਼ਨਲ ਆਪਣੇ ਸਿੰਧ ਬੈਂਕ ਵਾਲਿਆਂ ਨਾਲ ਇੰਦਰਜੀਤ ਸਿੰਘ ਨਾਲ ਬੈਠਕ ਗੁਲਾਟੀ, ਉਹਨੇ ਉਹਨਾਂ ਗੱਲ ਕੀਤੀ ਇੰਦਰਜੀਤ ਸਿੰਘ ਨਾਲ, ਚੇਅਰਮੈਨ ਨਾਲ, ਉਹਨੇ ਇਹਨਾਂ ਨੂੰ ਇਹਦੇ 'ਚ ਸਿੰਧ ਬੈਂਕ 'ਚ ਸਿਲੈਕਟ ਕਰ ਲਿਆ।
ਜੀ।
ਇੱਧਰੋਂ ਛੱਡ ਦਿੱਤਾ ਨੌਕਰੀ, ਉੱਥੇ ਜੁਆਇਨ ਕਰਨੀ ਸੀ, ਬਰਨਾਲੇ ਦੇ ਆਰਡਰ ਹੋ ਗਿਆ। ਤੇ ਫਿਰ ਤੇਰਾ ਨੌਕਰੀ ਕਿਵੇਂ ਪਾਲੀ ਦੀ ਹੈ? ਪਰਮਾਰਥ ਸ਼ੁਰੂ ਹੀ ਵਿਵਹਾਰ ਤੋਂ ਹੁੰਦਾ। ਜੇ ਵਿਵਹਾਰ ਹੈ ਉਂਗਲੀ ਵਾਂਗ ਸਿੱਧਾ ਨਾ ਹੋਵੇ, ਪਰਮਾਰਥ ਨਹੀਂ ਤੁਹਾਡਾ ਚੱਲੇਗਾ।
ਜੀ।
ਵਿਵਹਾਰ 'ਚ ਲੋਕ ਆਸ ਆਸ ਕਰਨ, ਜਿਹਨਾਂ ਨਾਲ ਸੰਬੰਧ ਹੈ, ਸਾਰੇ ਪੂਜਣ ਵੀ ਇਹਦਾ ਜੀਵਨ ਹੈ, ਫਿਰ ਉਹ ਬੰਦਾ ਪਰਮਾਰਥ 'ਚ ਨਿਕਲ ਜਾਏਗਾ।
ਬਿਲਕੁਲ ਜੀ।
ਜੇ ਵਿਵਹਾਰ ਦੇ ਵਿੱਚ ਕਮਜ਼ੋਰੀ ਹੈ ਗੰਦਾ, ਅੱਗੇ ਕਾਮਯਾਬ ਨਹੀਂ ਹੋਏਗਾ ਉਹ। ਬਰਨਾਲੇ ਚਲੇ ਗਏ ਪੰਜਾਬ ਐਂਡ ਸਿੰਧ ਬੈਂਕ 'ਚ, ਉਹ ਨਵੀਂ ਖੁੱਲ੍ਹੀ ਸੀ ਬ੍ਰਾਂਚ, ਨਵੀਂ ਬ੍ਰਾਂਚ ਖੁੱਲ੍ਹੀ ਸੀ, 8 ਮੁੰਡੇ ਸੀਗੇ। ਜਾ ਕੇ ਜੁਆਇਨ ਤਾਂ ਕਰ ਲਿਆ, ਬੈਂਕ ਦੇ ਵਿੱਚ ਕੋਈ ਤਿਆਰੀ ਨਹੀਂ ਸੀ ਹੋਈ, ਰਾਤ ਦਿਨ ਕੱਢਿਆ। ਹੁਣ ਰਾਤ ਕਿੱਥੇ ਕੱਢਣ, ਕਮਰਾ ਕਿਸੇ ਕੋਲੇ ਵੀ ਨਹੀਂ। ਸਾਹਮਣੇ ਕਹਿੰਦੇ ਇੱਕ ਛੋਟੀ ਜਿਹੀ ਦੁਕਾਨ ਸੀਗੀ ਚਾਹ ਵਾਲੇ ਦੀ, ਉਹਦੇ ਅੰਦਰ ਜਾ ਕੇ ਬਹਿ ਗਏ। ਉਹਨੂੰ ਵਾਰ-ਵਾਰ ਚਾਹ ਬਣਵਾ ਲੈਣੀ, ਬਾਹਰ ਮੂੰਗਫਲੀ ਦੀ ਰੇਹੜੀ ਵਾਲੇ ਤੋਂ ਮੂੰਗਫਲੀ ਲੈ ਕੇ ਰੱਖ ਲਈ ਰਾਤ ਜੋਗੀ।
ਜੀ।
ਉਹ ਖਾਂਦੇ ਗਏ, ਚਾਹ ਚੂਹ ਪੀਂਦੇ ਗਏ, ਰਾਤ ਨਿਕਲ ਗਈ। ਯਾਨੀ 2-4 ਦਿਨਾਂ ਲਈ ਕਮਰੇ ਕੁਮਰੇ ਦਾ ਇੰਤਜ਼ਾਮ ਹੋ ਗਿਆ। ਮਹਾਰਾਜ ਕੋਲੇ ਆਇਆ, ਮੈਨੂੰ ਕਹਿੰਦੇ ਖਾਂਸੀ ਹੋ ਗਈ। ਮਹਾਰਾਜ ਕਹਿੰਦਾ ਭਾਈ ਤੂੰ ਖਾਂਸੀ ਕਰਦਾ ਹੈ? ਕਹਿੰਦਾ ਮੈਂ ਕਿਹਾ ਮਹਾਰਾਜ ਜੀ, ਮੈਂ ਦੱਸੀ ਵੀ ਉੱਥੇ ਮੂੰਗਫਲੀ ਖਾਧੀ ਗਈ। ਉਹ ਕਹਿੰਦੇ ਤੂੰ ਕਾਹਨੂੰ ਖਾਣੀ ਸੀ? ਦੇਖੋ ਗੁਰੂ ਦੇ ਮੂੰਹ 'ਚੋਂ ਬਚਨ ਨਿਕਲਿਆ, ਤੂੰ ਕਾਹਨੂੰ ਖਾਣੀ ਸੀ ਭਾਈ?
ਜੀ।
16 ਸਾਲ ਮੂੰਗਫਲੀ ਨੂੰ ਹੱਥ ਵੀ ਨਹੀਂ ਲਾਇਆ, ਵੰਡੀ ਵੀ ਨਹੀਂ।
ਜੀ।
ਗੁਰੂ ਦਾ ਬਚਨ, ਤੂੰ ਕਾਹਨੂੰ ਖਾਣੀ ਸੀ ਭਾਈ? ਖਾਂਸੀ ਹੋ ਗਈ ਸੀ, 16 ਸਾਲ ਹੱਥ ਨਹੀਂ ਲਾਇਆ, ਵੰਡੀ ਨਹੀਂ। ਹੁਣ ਖਾਣੀ ਤਾਂ ਫਿਰ ਵੀ ਕੀਤੀ, ਫਿਰ ਵੰਡਣੀ ਚੁੰਡਣੀ ਸ਼ੁਰੂ ਕਰ ਦਿੱਤੀ। ਹੁਣ ਉੱਥੇ ਡਿਊਟੀ ਕਰਦੇ ਸੀ, ਡਿਊਟੀ ਜਿੰਨੇ 4 ਵਜੇ ਤੱਕ ਹੈ ਸੀ ਉਹ ਕਰਕੇ ਛੁੱਟੀ ਹੋਣੀ ਹੀ ਹੈ। ਮੈਂ ਕਹਿੰਦੇ ਕਰਦਾ ਰਿਹਾ। ਕਹਿੰਦੇ ਇੱਕ ਦਿਨ ਮਨ 'ਚ ਆਇਆ, ਮਹਾਰਾਜ ਨੇ ਕਿਹਾ ਸੀ ਕੰਮ 1.25 ਰੁਪਈਏ ਦਾ ਕਰਨਾ ਸੀ, ਤਨਖਾਹ 1 ਰੁਪਈਏ ਦੇਣ, 1 ਰੁਪਈਆ ਤੇਰਾ 4 ਵਜੇ ਤੱਕ ਬਣਦਾ, ਸਵਾ ਦਾ ਕੰਮ ਕਿੱਥੋਂ ਹੋ ਗਿਆ ਇਹ?
ਜੀ।
ਮੈਨੇਜਰ ਬੈਠੇ ਹੀ ਹੁੰਦਾ ਸੀ, ਕਹਿੰਦੇ ਮੈਂ ਹੀ ਬੈਠਣ ਲੱਗ ਗਿਆ। ਕਦੇ ਮੈਨੇਜਰ ਨੇ ਆਪਣਾ ਕੋਈ ਕੰਮ ਦੇ ਦੇਣਾ, ਉਹ ਕਰ ਦੇਣਾ, ਅਤੇ ਕਦੇ ਮੈਨੇਜਰ ਨਾਲ ਲੈ ਕੇ ਚਲਾ ਜਾਂਦਾ ਸੀ ਤੁਹਾਡੇ ਅਕਾਊਂਟ ਅਕੂੰਟ ਖੁਲ੍ਹਾਉਣ ਦੇ ਲਈ, ਨਾਲ ਚਲਾ ਜਾਣਾ।
ਹੂੰ।
ਨਹੀਂ ਕੋਈ ਕੰਮ ਹੈ ਤਾਂ ਮੈਂ ਪਾਠ ਕਰੀ ਜਾਣਾ ਬੈਠੇ ਨੇ। ਵਚਨ ਕੀਤਾ ਸੀ 1.25 ਰੁਪਈਏ ਦਾ ਕੰਮ ਕਰਨਾ ਹੈ, ਅਤੇ ਉਹ ਵੀ ਕੀਤਾ।
ਜੀ।
ਤੀਜਾ ਵਚਨ ਆ ਗਿਆ ਬਦਲੀ ਦਾ। 3 ਸਾਲ ਜਦੋਂ ਪੂਰੇ ਹੋ ਗਏ, ਮੈਨੇਜਰ ਕਹਿਣ ਲੱਗਾ ਸਾਰੇ ਮੁੰਡਿਆਂ ਨੂੰ ਵੀ ਭਾਈ ਤੁਹਾਡਾ ਜਿਹੜਾ ਪੀਰੀਅਡ ਹੈ ਇਹਦਾ ਸ਼ਰਤ ਗੌਰਮੈਂਟ ਉਹ ਪੂਰੀ ਹੋ ਗਈ, ਜਿਹੜਾ ਜਿੱਥੇ ਜਾਣਾ ਚਾਹੁੰਦਾ ਐਪਲੀਕੇਸ਼ਨਾਂ ਦੇ ਦਿਓ। ਕਹਿੰਦਾ ਉਹਨਾਂ ਦੂਜਿਆਂ ਮੁੰਡਿਆਂ ਨੂੰ ਦੇਤੀਆਂ। ਕਹਿੰਦਾ ਮੈਨੂੰ ਕਹਿਣ ਲੱਗਾ ਰਾਮ ਤੂੰ ਵੀ ਦੇ ਦੇ, ਤੂੰ ਭਰਦਾ ਹੈ ਆਪਣੇ ਗੁਰੂਆਂ ਕੋਲ ਨੂੰ, ਜਿੱਥੇ ਤੈਨੂੰ ਸੂਟ ਕਰਦਾ ਉੱਥੇ ਭਰ ਦੇ ਤੂੰ ਸਟੇਸ਼ਨ। ਕਹਿੰਦਾ ਮੈਂ ਕਿਹਾ ਵੀ ਇਹ ਵੀ ਮੈਨੂੰ ਹੁਕਮ ਨਹੀਂ ਹੈ, ਹੁਕਮ ਇਹ ਹੈ ਜਿੱਥੇ ਮਰਜ਼ੀ ਰੱਖਣਾ। 8 ਸਾਲ ਉੱਥੇ ਹੀ ਰਹੇ ਫਿਰ। ਤੇ ਹੁਣ ਪਹੁੰਚ ਵੀ ਕਿੱਥੇ ਗਏ ਨੇ ਫਿਰ। ਐਂ ਬਚਨ ਪਾਲਣਾ।
ਜੀ।
ਤੇ ਵਿਵਹਾਰ ਜਿਹਦਾ ਸ਼ੁੱਧ ਹੈ ਉਹੀ ਇਸ ਪਾਸੇ ਕਾਮਯਾਬ ਹੋਏਗਾ। ਮੈਲੇ ਵਿਵਹਾਰ ਵਾਲਾ ਕਦੀ ਨਹੀਂ ਹੋ ਸਕਦਾ, ਕਿਉਂਕਿ ਮੈਲਾ ਵਿਵਹਾਰ ਕਰਦਾ ਮੈਲਾ ਮਨ, ਤੇ ਮੈਲਾ ਮਨ ਛੇਤੀ ਸ਼ੁੱਧ ਹੋ ਜੂ, ਪਰਮਾਰਥ ਦੇ ਲਾਇਕ ਹੋ ਜੂ।
ਜੀ।
ਸ਼ੁੱਧ ਵਿਵਹਾਰ ਸ਼ੁੱਧ ਮਨ ਕਰੇਗਾ, ਫਿਰ ਛੇਤੀ ਕਾਮਯਾਬੀ ਕਰ ਲਏਗਾ।
ਬਿਲਕੁਲ। ਠੀਕ ਹੈ।